ਦੋਸਤੋ, ਅੱਜ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਬਹਾਲੀ ਲਈ ਇੱਕ ਮਾਸ ਕਾਲ ਦਿੱਤੀ ਗਈ ਸੀ। ਇਹ ਕਾਲ ਸੀ ਵੀ ਪੰਜਾਬ ਯੂਨੀਵਰਸਿਟੀ ਬੰਦ ਕਰਕੇ ਅਸੀਂ ਇੱਥੇ ਪ੍ਰੋਟੈਸਟ ਕਰਨਾ ਸੀਗਾ। ਸਾਨੂੰ ਪੂਰੇ ਪੰਜਾਬ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਲੋਕਾਂ ਤੋਂ ਬਹੁਤ ਸਮਰਥਨ ਮਿਲਿਆ ਸੀ ਤੇ ਅੱਜ ਇਹਨਾਂ ਜਥੇਬੰਦੀਆਂ ਦੇ ਸਮਰਥਨ ਤੋਂ ਡਰਦਿਆਂ ਚੰਡੀਗੜ੍ਹ ਪੁਲਿਸ ਨੇ ਪੂਰੇ ਚੰਡੀਗੜ੍ਹ ਦੇ ਆਸ-ਪਾਸ ਬੈਰੀਕੇਡਿੰਗ ਕਰ ਦਿੱਤੀ ਸੀਗੀ, ਨਾਕਾਬੰਦੀ ਕਰ ਦਿੱਤੀ ਸੀਗੀ ਤੇ ਕਰੀਬ 6000 ਸੈਂਟਰਲ ਪੁਲਿਸ ਫੋਰਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਤੈਨਾਤ ਕੀਤਾ ਹੋਇਆ ਸੀਗਾ। ਇੱਥੇ ਚੰਡੀਗੜ੍ਹ ਪੁਲਿਸ ਨੇ ਬਹੁਤ ਬਰਬਰ ਤਰੀਕੇ ਦੇ ਨਾਲ ਵਿਦਿਆਰਥੀ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਲਾਠੀਚਾਰਜ ਕੀਤਾ, ਪਰ ਫਿਰ ਵੀ ਉਹਨਾਂ ਦੇ ਬੈਰੀਕੇਡ ਤੋੜ ਕੇ ਆਪਣੇ ਜਿਹੜੇ ਸਮਰਥਨ ਕਰਨ ਆ ਰਹੇ ਸੀ ਲੋਕ, ਉਹ ਯੂਨੀਵਰਸਿਟੀ ਪਹੁੰਚੇ ਤੇ ਇੱਥੇ ਸਮਰਥਨ ਕਰਨ ਆਏ। ਇਹਦੇ ਨਾਲ ਨਾਲ ਦੋਸਤੋ, ਯੂਨੀਵਰਸਿਟੀ ਪ੍ਰਸ਼ਾਸਨ ਨੇ ਯੂਨੀਵਰਸਿਟੀ ਨੂੰ ਛਾਉਣੀ ਬਣਾ ਦਿੱਤਾ ਸੀਗਾ। ਯੂਨੀਵਰਸਿਟੀ ਦੀ ਕਿਲੇਬੰਦੀ ਕਰਕੇ ਤਿੰਨੇ ਗੇਟ ਬਿਲਕੁਲ ਬੰਦ ਕਰ ਦਿੱਤੇ ਸੀਗੇ, ਸੀਲ ਕਰ ਦਿੱਤੇ ਸੀ ਤੇ ਯੂਨੀਵਰਸਿਟੀ ਦੇ ਇੱਕ ਗੇਟ ਦੇ ਉੱਤੇ ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕੀਤਾ ਤੇ ਬੱਸ ਵਿੱਚ ਉਹਨਾਂ ਨੂੰ ਪਾ ਕੇ ਜੇਲ੍ਹ ਵਿੱਚ ਲੈ ਗਏ ਤੇ ਇੱਕ ਹੋਰ ਗੇਟ ਦੇ ਉੱਤੇ ਮਤਲਬ ਕਰੀਬ 100 ਬੰਦੇ ਉੱਥੇ ਖੜੇ ਸੀਗੇ, ਉੱਥੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਉਹਨਾਂ ਨੂੰ ਅੰਦਰ ਆਉਣ ਦੇਣ ਦੀ ਥਾਂ ਤੇ ਚੰਡੀਗੜ੍ਹ ਪੁਲਿਸ ਨੇ, ਉਹਦੇ ਨਾਲ ਨਾਲ ਪੰਜਾਬ ਪੁਲਿਸ ਨੇ ਕੀ ਕੀਤਾ, ਉਹਨਾਂ ਲੋਕਾਂ ਦੇ ਉੱਤੇ ਬਰਬਰ ਲਾਠੀਚਾਰਜ ਕੀਤਾ ਤੇ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਸੰਗਠਨ, ਪੱਤਰਕਾਰ ਤੇ ਪੰਥਕ ਜਥੇਬੰਦੀਆਂ, ਜੋ ਲੋਕ ਵੀ ਅੱਜ ਆਪਣੀ ਸਮਰਥਨ ਕਰਨ ਆ ਰਹੇ ਸੀਗੇ ਜਾਂ ਫਿਰ ਪੱਤਰਕਾਰ ਜੋ ਇਸ ਮਸਲੇ ਨੂੰ ਕਵਰ ਕਰਨ ਆ ਰਹੇ ਸੀਗੇ, ਉਹਨਾਂ ਉੱਤੇ ਬਰਬਰ ਤਰੀਕੇ ਨਾਲ ਲਾਠੀਚਾਰਜ ਕੀਤਾ ਗਿਆ ਹੈ। ਬਹੁਤ ਲੋਕਾਂ ਦੇ ਸੱਟਾਂ ਵੱਜੀਆਂ ਨੇ। ਇੱਕ ਕਿਸਾਨ ਯੂਨੀਅਨ ਦੇ ਮੈਂਬਰ ਦਾ ਅੰਗੂਠਾ ਵੀ ਲਹਿ ਗਿਆ। ਇੱਕ ਪੱਤਰਕਾਰ ਨੇ, ਉਹਨਾਂ ਦੀ ਲੱਤ ਦਾ ਮਾਸ ਬਹੁਤ ਬੁਰੀ ਤਰ੍ਹਾਂ ਫਟ ਗਿਆ। ਮਤਲਬ ਇਹ ਅੱਜ ਦਿਖਾਉਂਦਾ ਹੈ ਵੀ ਆਪਣੀ ਸਰਕਾਰ ਕਿਸ ਤਰ੍ਹਾਂ ਜੋ ਵੀ ਅੱਜ ਲੋਕ ਆਪਣੇ ਹੱਕਾਂ ਲਈ ਬੋਲ ਰਹੇ ਨੇ, ਸਹੀ ਨੂੰ ਸਹੀ ਕਹਿਣ ਦੀ ਜੁਰਤ ਕਰ ਰਹੇ ਨੇ ਤੇ ਇਹਨਾਂ ਦੀ ਲੋਕ ਦੋਖੀ ਨੀਤੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ, ਉਹਨਾਂ ਲਈ ਇਹ ਸਰਕਾਰ ਕੋਲ ਕੀ ਹੈ? ਸਿਰਫ ਜ਼ਬਰ ਹੈ, ਸਿਰਫ ਲਾਠੀਆਂ ਨੇ, ਸਿਰਫ ਜੇਲ੍ਹਾਂ ਨੇ, ਸਿਰਫ ਪੁਲਿਸ ਦੀਆਂ ਬੱਸਾਂ ਨੇ। ਤੇ ਇਹਦੇ ਵਿੱਚ ਅਸੀਂ ਇਹ ਮੰਨਦੇ ਹਾਂ ਵੀ ਜਿੰਨੀ ਜ਼ਿੰਮੇਵਾਰ ਇਹਦੇ ਵਿੱਚ ਭਾਜਪਾ ਸਰਕਾਰ ਹੈ, ਜਿੰਨੀ ਜ਼ਿੰਮੇਵਾਰ ਚੰਡੀਗੜ੍ਹ ਪੁਲਿਸ ਹੈ, ਉਨੀ ਬਰਾਬਰ ਜ਼ਿੰਮੇਵਾਰ ਅੱਜ ਪੰਜਾਬ ਪੁਲਿਸ ਵੀ ਹੈਗੀ ਹੈ, ਕਿਉਂਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਨਾਲ ਖੜ ਕੇ ਲੋਕਾਂ ਦੇ ਉੱਤੇ ਲਾਠੀਚਾਰਜ ਕੀਤਾ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਲਲਕਾਰ ਵੱਲੋਂ ਇਸ ਚੀਜ਼ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਇਸ ਲਾਠੀਚਾਰਜ ਦੇ ਬਾਵਜੂਦ ਅੱਜ ਇੱਥੇ ਪੱਤਰਕਾਰਾਂ ਨੇ ਸਾਡਾ ਪ੍ਰੋਟੈਸਟ ਕਵਰ ਕੀਤਾ। ਅੱਜ ਸਾਰੇ ਲੋਕ ਇੱਥੇ ਆਏ ਨੇ, ਸਮਰਥਨ ਕੀਤਾ ਤੇ ਆਪਣਾ ਪ੍ਰੋਟੈਸਟ ਚੱਲਿਆ ਤੇ ਅਸੀਂ ਆਪਣਾ ਸੰਘਰਸ਼ ਉਦੋਂ ਤੱਕ ਚਲਾਵਾਂਗੇ ਜਦ ਤੱਕ ਆਪਣੀ ਪੂਰੀ ਜਿੱਤ ਨਹੀਂ ਹੋ ਜਾਂਦੀ। ਤੇ ਇੱਕ ਵਾਰ ਫੇਰ ਇਹ ਕਹਿ ਦੇਣਾ ਚਾਹੁੰਦੇ ਹਾਂ ਵੀ ਸਰਕਾਰਾਂ ਲਗਾਤਾਰ ਲੋਕਾਂ ਨੂੰ ਦਬਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਲੋਕ ਹਮੇਸ਼ਾ ਆਪਣੇ ਹੱਕਾਂ ਲਈ ਬੋਲਦੇ ਰਹਿਣਗੇ। ਨਾ ਤਾਂ ਲੋਕ ਇਹਨਾਂ ਦੇ ਬੈਰੀਕੇਡਾਂ ਤੋਂ, ਇਹਨਾਂ ਦੀਆਂ ਰਫਲਾਂ ਤੋਂ, ਡਾਂਗਾਂ ਤੋਂ, ਇਹਨਾਂ ਦੀ ਪੁਲਿਸ ਤੋਂ ਪਹਿਲਾਂ ਡਰੇ ਨੇ ਤੇ ਨਾ ਹੀ ਅੱਗੇ ਕਦੇ ਡਰਨਗੇ।